ਰਜਿੰਦਰ ਸਿੰਘ।
ਇਹ ਕਿਹੜੀ ਟਰਾਂਸਪੋਰਟ ਆਪਣੀ?
ਝੱਜ ਐਕਸਪ੍ਰੈਸ ਜੀ।
ਕਿੱਥੋਂ ਤੋਂ ਕਿੱਥੇ ਜਾਂਦੀ ਸਰ ਆਪਣੀ?
ਇਹ ਖੰਨੇ ਮੋਹਾਲੀ ਜਾਂਦੇ ਜੀ।
ਕੀ ਅੱਜ ਵਾਕਿਆ ਕੀ ਹੋਇਆ ਸੀ ਸਰ?
ਵਾਕਿਆ ਮੇਰੇ ਨਾਲ ਦੋ ਵੱਜ ਕੇ ਪੰਤਾਲੀ ਮਿੰਟ ਦੇ, ਇੱਕ ਵੱਜ ਕੇ ਪੰਤਾਲੀ ਮਿੰਟ ਤੇ ਸਰਹੰਦੋਂ ਚੜ੍ਹੇ, ਠੀਕ ਹੈ ਜੀ।
ਇੱਕ ਇੱਕ ਵਜੇ
ਇਹ ਮੋਹਾਲੀ ਚੱਲੇ ਸੀਗੇ, ਇਹ ਮੇਰੇ ਨਾਲ ਬਹਿ ਗਏ। ਉੱਥੇ ਜਾ ਕੇ ਤਿੰਨ ਵਜੇ ਉਤਰ ਗਏ। ਇਹ ਤਿੰਨ ਵਜੇ ਉਤਰੇ, ਇਹਨਾਂ ਦਾ ਮੈਨੂੰ ਦੋ ਤਿੰਨ ਵੱਜ ਕੇ ਤੀਹ ਮਿੰਟ ਤੇ ਫੋਨ ਆ ਗਿਆ ਇਹਨਾਂ ਦਾ ਕਿ ਮੇਰਾ ਕੋਈ ਲਿਫਾਫਾ ਰਹਿ ਗਿਆ ਵਿੱਚ।
ਵੀਹ ਤੇ
ਅੱਜ ਦੱਸਿਆ ਜੀ ਪੈਸੇ
ਜਦ ਗੱਡੀ ਬੱਸ ਮੁੜੇ ਸੀ ਮੇਰੀ ਸੋਹਾਣੇ, ਇਹਨਾਂ ਫੋਨ ਆਇਆ। ਮੈਂ ਕਿਹਾ ਮੈਂ ਦੇਖਦਾ, ਇੱਕ ਮਿੰਟ ਹੋਲਡ ਰੱਖੋ, ਦੇਖੋ ਹੈ। ਫਿਰ ਇਹ ਕਹਿੰਦੇ ਵੀ ਮੇਰੇ ਪੇਮੈਂਟ ਆ ਉਹਦੇ ਵਿੱਚ ਹੈ। ਮੈਂ ਕਿਹਾ ਸਰ ਮੈਂ ਦੇਖਦਾ, ਇੱਕ ਮਿੰਟ ਹੋਲਡ ਰੱਖੋ। ਹੂੰ, ਜਦ ਨੂੰ ਫੋਨ ਕੱਟਿਆ ਗਿਆ, ਮੈਂ ਲੱਭੀ ਗਿਆ ਸੀਟਾਂ ਥੱਲੇ ਥੱਲੇ ਥੱਲੇ, ਜਦ ਸੀਟਾਂ ਦੇ ਸਾਈਡ ਤੇ ਫਸਿਆ ਸੀ, ਮੈਨੂੰ ਮਿਲ ਗਿਆ। ਮੈਂ ਇਹਨਾਂ ਨੂੰ ਬੈਕ ਕਾਲ ਕਰੀ, ਮੈਂ ਕਿਹਾ ਤੁਹਾਡਾ ਲਿਫਾਫਾ ਮਿਲ ਗਿਆ ਜੀ, ਓਕੇ ਆ। ਤੁਸੀਂ ਕਹਿੰਦਾ ਵੀ ਮੈਂ ਤੁਹਾਡੇ ਮਗਰੇ ਆਉਣਾ ਕਿ ਮੈਂ ਮੈਂ ਤੁਹਾਡੇ ਤੋਂ ਪੇਮੈਂਟ ਫੜ ਲੈਣਾ। ਫਿਰ ਮਗਰੇ ਸਾਡੇ ਵਾਲੀ ਬੱਸ ਇੱਕ ਹੋਰ ਹੁੰਦੀ ਸਾਡੀ ਝੱਜ ਐਕਸਪ੍ਰੈਸ ਦੀ, ਉਹ 'ਚ ਬਹਿ ਕੇ ਆਏ ਨੇ। ਇਹ ਕਹਿੰਦਾ ਮੈਂ ਖੰਨੇ ਹੀ ਆ ਜਾਣਾ। ਮੈਂ ਠੀਕ ਹੈ। ਉਹ ਤੋਂ ਬਾਅਦ ਇਹਨਾਂ ਮੈਂ ਦੋ ਕਾਲ ਵੀ ਕਰੇ ਨੇ ਕਿ ਹਾਂ ਬਾਈ ਜੀ ਮੈਂ ਖੰਨੇ ਪਹੁੰਚ ਗਿਆ, ਆ ਜਾਓ ਤੁਸੀਂ। ਇਹ ਕਹਿੰਦਾ ਮੈਂ ਆ ਗਿਆ ਬਾਈ ਜੀ, ਫਿਰ ਤੂੰ ਕਹਿੰਦਾ ਮੈਂ ਪੇਮੈਂਟ ਆਪਦੀ ਲੈ ਲਈ।
ਯਾਨੀ ਕਿ ਪੇਮੈਂਟ ਦੇ ਤੇ ਉਦੋਂ ਜਦੋਂ ਤੁਸੀਂ ਬੱਸ ਦੇ ਵਿੱਚ ਦੇਖਿਆ ਸੀ, ਉਦੋਂ ਕੋਈ ਸਵਾਰੀ ਕੋਈ ਬੈਠੀ ਹੋਈ ਸੀ ਕੋਈ ਸੀਟ ਤੇ ਜਾਂ ਕੋਈ ਬੱਸ ਖਾਲੀ ਸੀ?
ਹਾਂਜੀ। ਨਹੀਂ, ਕੋਈ ਖਾਲੀ ਸੀ, ਤਿੰਨ ਚਾਰ ਸਵਾਰੀਆਂ ਬੈਠੀਆਂ ਸੀ।
ਤਿੰਨ ਚਾਰ ਸਵਾਰੀ, ਮਤਲਬ ਉਸ ਸੀਟ ਤੇ ਕੋਈ ਸਵਾਰੀ ਨਹੀਂ ਸੀ।
ਉਹ ਸੀਟ ਤੇ ਕੋਈ ਸਵਾਰੀ ਨਹੀਂ ਸੀ।
ਫਿਰ ਜਿਹੜੀ ਪੇਮੈਂਟ ਤੁਸੀਂ ਅੱਜ ਜਿਹੜੀ ਖੰਨਾ ਬੱਸ ਸਟੈਂਡ ਤੇ ਕੇ ਆ ਗਏ, ਕਿੰਨੀ ਪੇਮੈਂਟ ਸੀ ਸਰ ਤੁਹਾਡੀ?
ਹਾਂ ਜੀ, ਖੰਨਾ ਬੱਸ ਸਟੈਂਡ ਦੇ ਉਨਤਾਲੀ ਪੰਜ ਸੌ ਜੀ।
ਯਾਨੀ ਕਿ
ਪਹਿਲਾਂ ਕਦੀ ਹੋਇਆ ਤੁਹਾਡੀ ਬੱਸ 'ਚ ਇਦਾਂ ਵੀ ਕਿ ਹੋਰ ਵੀ ਭੁੱਲਦੇ ਹੋ?
ਨਹੀਂ, ਪੇਮੈਂਟ ਤਾਂ ਨਹੀਂ ਕਦੇ ਹੋਇਆ ਕਿ ਬੱਕਾਂ ਬੈਗ ਭੁੱਲ ਗਿਆ, ਕੁਛ ਭੁੱਲ ਗਿਆ, ਇਦਾਂ ਕੁਛ ਹੋ ਜਾਂਦਾ। ਵੈਸੇ ਪੇਮੈਂਟ ਦਾ ਨਹੀਂ।
ਉਹ ਵੀ ਅਸੀਂ ਵਾਪਸ ਕੀਤਾ ਜੀ।
ਹਾਂ, ਉਹ ਵੀ ਜੋ ਸਾਡੇ ਹੱਥ ਲੱਗ ਜਾਏ ਤਾਂ ਰੱਖਦੇ ਆ ਕਿ ਲੈ ਜੇ ਅਗਲਾ ਕੇ।
ਲੈ ਜਾਈ ਆ ਗਏ।
ਪਰ ਕਈ ਵਾਰ ਕਈ ਬੰਦੇ ਦੇ ਮਨ 'ਚ ਕਈ ਵਾਰ ਲਾਲਚ ਵੀ ਆ ਜਾਂਦਾ।
ਨਹੀਂ ਨਹੀਂ, ਸਾਡੇ ਸਾਨੂੰ ਲਾਲਚ ਦੀ ਲੋੜ ਹੀ ਨਹੀਂ, ਪਰਮਾਤਮਾ, ਅਸੀਂ ਮਿਹਨਤ ਕਰਦੇ ਹਾਂ ਜੀ।
ਉਹ ਨਹੀਂ, ਪ੍ਰਮਾਤਮਾ ਜਾਣਦਾ ਹੀ, ਇਹੋ ਜਿਹਾ ਕੰਮ ਨਾ ਰੱਬ ਕਰਾਵੇ। ਸਾਡੇ ਨਾਲ ਜਦ ਇਹਨਾਂ ਨੇ ਪੇਮੈਂਟ ਦਾ ਨਾਮ ਲਿਆ, ਸਾਡੇ ਨਾਲ ਹੱਥਾਂ ਪੈਰਾਂ 'ਚ ਕੰਬਣੀ ਛਿੜ ਗਈ, ਸਾਲੀ ਪੇਮੈਂਟ ਰਹਿ ਗਈ ਕਿਸੇ ਦੀ। ਯਾਰ ਪਤਾ ਨਹੀਂ ਕਿੱਥੇ ਕੰਮ ਚੱਲਿਆ, ਕੀ ਕਿੱਥੇ ਚੱਲਿਆ। ਅੱਜ ਕੱਲ੍ਹ ਚੰਡੀਗੜ੍ਹ ਲੋਕ ਪੀਜੀਆਈ ਹਸਪਤਾਲ ਪਹਿਲਾਂ ਭੱਜਦੇ ਨੇ ਜੀ, ਕੀ ਕਰਨਾ ਕੀ ਨਹੀਂ ਕਰਨਾ, ਵਾਲੇ ਨੂੰ ਕੀ ਚਾਹੀਦਾ, ਕਿੱਥੋਂ ਫੜ ਕੇ ਲਿਆ, ਕੀ ਨਹੀਂ ਕਰਨਾ।
ਆਖੇ ਇਹਦੇ ਪੇਮੈਂਟ ਕਿੱਥੇ ਦੇਣੀ ਹੋਵੇ ਇਹ ਨਹੀਂ ਪਤਾ।
ਹਾਂ, ਇਹ ਕੁਛ ਨਹੀਂ ਪਤਾ ਜੀ। ਆਪ ਰੱਬ ਦੇ ਡਰ ਕੇ ਕਹਤਾ ਜੀ ਆਪਾਂ ਕਿ ਮਿਲ ਗਏ ਤੁਹਾਡੇ ਪੈਸੇ ਜੀ, ਕਿ ਆ ਜਾਓ। ਇਹ ਵੀ ਬੰਦੇ ਨੇ ਮੁੜ ਕੇ ਮੈਨੂੰ ਫੋਨ ਨਹੀਂ ਕਰਿਆ ਰਸਤੇ 'ਚ ਕਿ ਕਿੱਥੇ ਪਹੁੰਚ ਗਏ ਕਿੱਥੇ ਨਹੀਂ ਹੈਂ। ਉਹ ਇਹਨਾਂ ਨੂੰ ਮੈਂ ਹੀ ਫੋਨ ਕਰਿਆ ਕਿ ਮੈਂ ਆ ਪਹੁੰਚ ਗਿਆ ਜੀ ਖੰਨੇ, ਵੀ ਆ ਰਹੇ ਹੋ? ਕਹਿੰਦੇ ਆ ਗਿਆ ਮੈਂ ਰਸਤੇ 'ਚ।
ਰੂਟੀਨ 'ਚ ਬੱਸ ਆਪਣੀ ਤਾਂ ਖੰਨੇ ਤੇ ਜਾਂਦੀ ਹੈ।
ਹਾਂ ਜੀ, ਟੀਮ ਬੱਸ ਖੰਨੇ।
ਅੱਗੇ ਵੀ ਇਹ ਭਾਈ ਸਾਹਿਬ ਕਦੇ ਤੁਹਾਡੀ ਬੱਸ 'ਚ ਕਦੇ ਬੈਠੇ ਹੋਏ?
ਨਹੀਂ, ਕਦੇ ਨਹੀਂ ਕਦੇ, ਅੱਜ ਪਹਿਲੀ ਮੁਲਾਕਾਤ ਹੋਈ। ਬੈਠੇ ਸਾਰੇ ਬੜੇ ਹੱਸ ਕੇ ਮੁਲਾਕਾਤ ਹੋਈ ਹੋਈ ਸੀ, ਟਿਕਟ ਕਟਾਉਣ ਲੱਗੇ ਬਸ, ਹੋਰ ਕੋਈ ਗੱਲਬਾਤ ਨਹੀਂ ਹੋਈ ਸਰ। ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤਾਂ ਜਿਹੜੇ ਇਹੋ ਜਿਹੇ ਪੈਸੇ ਤੋਂ
ਮੈਂ ਤਾਂ ਕਹਿੰਦਾ ਜੀ, ਜੋ ਕਿਸੇ ਨੂੰ ਮਿਲਦਾ, ਕੀ ਪਤਾ ਕਿੱਥੇ ਰੱਬ ਦਾ ਰੂਪ ਕੀ ਕਿੱਥੇ ਚੱਲਿਆ ਕੰਮ ਲੈ, ਕਿੱਥੋਂ ਫੜ ਕੇ ਲੈ ਗਿਆ, ਕੀ ਕਰਿਆ, ਕਿਵੇਂ ਕੀ ਕਰਨਾ। ਇਹ ਤਾਂ ਜਿਹਦੀ ਪੇਮੈਂਟ ਆ ਉਹਦੇ ਕੋਲ ਪਹੁੰਚਣੀ ਚਾਹੀਦੀ ਹੈ।
ਅਮਿਤ ਅਮਿਤ।
ਕਿੱਥੇ ਨੇ ਸਰ ਜੀ?
ਮੈਂ ਤਾਂ ਰਾਜਪੁਰਾ ਰਹਿੰਦਾ ਵੈਸੇ।
ਕੀ ਹੋਇਆ ਸੀ ਸਰ ਅੱਜ ਆਪਣੇ ਨਾਲ?
ਅਹ ਇੱਥੋਂ ਤੋਂ ਆਪਣਾ ਸਰਹਿੰਦ ਤੋਂ ਮੈਂ ਬੱਸ ਚੜ੍ਹਾ, ਉੱਥੇ ਮੋਹਾਲੀ ਉਤਰਾ, ਮੇਰਾ ਜਿਹੜਾ ਲਿਫਾਫਾ ਸੀਗਾ ਪੈਸੋਂ ਦਾ, ਉਹ ਡਿੱਗ ਗਿਆ ਜੇਬ ਤੋਂ। ਤੇ ਮੈਂ ਫਿਰ ਉਤਰ ਕੇ इन्होंने ਇਨਦਾ ਨੰਬਰ ਲਿੱਤਾ ਉੱਥੇ ਬੱਸ ਸਟੈਂਡ ਤੋਂ, ਨਾਲ ਦੀ ਨਾਲ ਕਾਲ ਕੀਤੀ। इन्होंने ਮੇਰਾ ਲਿਫਾਫਾ ਚੱਕ ਕੇ ਆਪਣੇ ਕੋਲ ਰੱਖ ਲਿਆ ਕਿ ਆ ਜਾਓ ਖੰਨੇ ਬੱਸ ਸਟੈਂਡ ਆ ਜਾਓ, ਤੁਹਾਡਾ ਮਿਲ ਜਾਊਗਾ ਵਾਪਸ।
ਤੇ ਤੁਸੀਂ ਕੰਟੈਕਟ ਨੰਬਰ ਦਾ ਕਿੱਥੋਂ ਲਿਆ?
ਮੈਂ ਬੱਸ ਸਟੈਂਡ ਤੋਂ ਲਿੱਤਾ ਕੰਟੈਕਟ ਨੰਬਰ।
ਕਿੰਨੀ ਅਮਾਉਂਟ ਕਿੰਨੀ ਸੀ?
ਉਨਤਾਲੀ ਹਜ਼ਾਰ ਪੰਜ ਸੌ ਰੁਪਏ।
ਅਮਾਉਂਟ ਤਾਂ ਮਿਲ ਗਈ ਪੂਰੀ ਹੁਣ?
हाँ, पूरी मिल गई जी मुझे, पूरी मिल गई।
ਕਿੱਥੋਂ ਲੈ ਕੇ ਆ ਰਹੇ ਸੀ ਪੇਮੈਂਟ ਆਪਣੀ ਪੇਮੈਂਟ
हाँ, लेके आ रहा था, किसी ਨੂੰ ਫੜਾने थे।
ਉਹਨੂੰ ਕਰਾਉਣੇ ਦੇ।
हाँ जी।
ਜੇ ਨਾ ਪੈਸੇ ਮਿਲਦੇ ਫਿਰ ਸਰ ਉਹ ਆਪ ਹੀ ਭਰਨੇ ਪੈਣੇ ਸੀ।
ਆਪ ਨੂੰ ਭਰਨੇ ਪੈਣੇ ਤੇ ਜੀ ਫਿਰ ਤਾਂ।
ਤੇ ਜਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਇਹ ਟਰਾਂਸਪੋਰਟ ਭਾਈ ਸਾਹਿਬ ਨਾਲ, ਤੁਹਾਨੂੰ ਇਹਨਾਂ ਨੇ ਕੀ ਕਿਹਾ?
ਹਾਂਜੀ। इन्होंने कहा जी मे- मेरे को आ गया लिफाफा, मैं रख लिया, इतना पैसे आएंगे, ਤੁਸੀਂ ਆ ਜਾਓ ਖੰਨੇ ਬੱਸ ਸਟੈਂਡ ਆ ਜਾਓ, ਉੱਥੇ ਚੱਕ ਲੈਣਾ।
ਇੱਕ ਵਾਰੀ ਮਨ ਦੇ ਵਿੱਚ ਤਾਂ ਆਉਂਦਾ ਹੀ ਹੈ ਸਰ, ਜੇ ਆਪਣੇ ਪ- ਬੱਸ 'ਚ ਡਿੱਗੀ ਪਤਾ ਮਿਲਣੀ ਮਿਲਣੀ ਕਿ ਨਹੀਂ ਮਿਲਣੀ।
ਇੱਕ ਵਾਰ ਆਇਆ, ਬਟ ਗੱਲ ਹੋ ਗਈ ਜਬ ਇਨ ਹਾਂ, ਗੱਲ ਹੋ ਗਈ ਬਾਈ, ਇੰਦੇ ਕੋਲ ਆ ਗਿਆ, ਮ- ਮੈਨੂੰ ਪਤਾ ਸੀਗਾ। ਮੈਂ ਉੱਥੇ ਡੇਲੀ ਟਰੈਵਲ ਕਰਦਾ ਰਾਤ ਸਰਹਿੰਦ ਤੋਂ ਰਾਜਪੁਰਾ, ਬੱਸ ਵੀ ਦੇਖਦਾ, ਮੁਝੇ ਮੈਨੂੰ ਪਤਾ ਹੈ ਜੁਝਾਰ ਜੁਜੂਰ ਦਾ ਸਾ- ਸਾਰਾ ਕਿੱਦਾਂ ਮੁਝੇ ਪਤਾ ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਅੱਛੀ ਗੱਲ ਹੈਗੀ, ਬਹੁਤ ਅੱਛਾ ਚੰਗਾ ਕੀਤਾ इन्होंने, ਸਮਾਜ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਓਨੈਸਟੀ ਦੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੇ ਵੀਰ ਵਾਸਤੇ? ਬਿਲਕੁਲ, ਇੱਕ ਇਮਾਨਦਾਰੀ ਮਿਸਾਲ ਹੈ।
ਹਾਂ, ਇਸ ਦਾ ਕੋਈ ਮੋਲ ਨਹੀਂ ਹੁੰਦਾ ਜੀ, ਇਹ ਹੈਗਾ।
ਨਹੀਂ ਤਾਂ ਨਹੀਂ ਤਾਂ ਪੈਸਾ ਦੇ ਕੇ ਹਰ ਕਿਸੇ ਬੰਦੇ ਚ ਮ- ਨੀਅਤ ਡਿੱਗ ਜਾਂਦੀ ਹੈ।
ਨਹੀਂ, ਡਿੱਗ ਜਾਂਦੀ ਹੈ, ਡਿੱਗ ਡਿੱਗ ਜਾਂਦੀ ਹੈ।
ਇੱਕ ਵੱਡੀ ਮਿਸਾਲ ਪੈਦਾ ਕੀਤੀ ਉਹਨਾਂ ਨੇ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।